ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਣਾ ਜਿਹੜਾ ਸਪਰੇਅ ਤੇ ਟਰੈਕਟਰ ਲਾਇਆ ਹੋਇਆ, ਉਹਦੇ ਟਾਇਰ ਲਾਹ ਕੇ, ਇਹਦੀ ਗੁੱਡੀ ਬਹੁਤ ਪਈ ਆ, ਇਹ ਲਾਹ ਕੇ ਆਪਣੇ ਘਰ ਵਾਲਾ ਜਿਹੜਾ ਰਾਜਾ ਟਰੈਕਟਰ 575 ਉਹਨੂੰ ਪਾਉਣ ਲੱਗੇ ਆ। ਇਹਦੇ ਤਾਂ ਘਸ ਗਏ, ਕਿਉਂਕਿ ਆਹ ਪਏ ਰਹਿਣੇ ਆ, ਯੂਜ਼ ਨਹੀਂ ਹੋਣੇ, ਤਾਂ ਕਰਕੇ ਇਹਨੂੰ ਪਾਉਣ ਲੱਗੇ ਆ ਵੀ ਚੱਲ ਇਹ ਤੇ ਕੰਪਲੀਟ ਹੋ ਜਾਣਗੇ। ਟਿਊਬਾਂ ਦੇਖ ਲਈਂ ਜੱਗੀ ਵੀਰੇ, ਜਿਹੜੀਆਂ ਜਿਵੇਂ ਰਹਿਣ ਦੇਣੀਆਂ ਰਹਿਣ ਦੀਂ। ਆਹੋ, ਵਧੀਆ ਬਾਤ। ਮੈਨੂੰ ਇੰਨੀ ਉਮੀਦ ਆ ਕਿ ਦੋਨੇ ਟਾਇਰ ਬੇਦਾਗੀ ਟਿਊਬਾਂ ਨੇ, ਨਾ ਕਦੀ ਉਹ ਖੋਲ੍ਹਿਆ, ਨਾ ਕਦੀ ਆਪਾਂ ਆਹ ਖੋਲ੍ਹਿਆ। ਵੱਡਾ ਟਾਇਰ ਕਦੀ ਪੈਂਚਰ ਹੀ ਨਹੀਂ ਹੋਏ ਕਦੇ ਆਪਣੇ। ਤੇ ਉਹ ਚ ਪਾ ਦਿੰਦੇ ਆ ਟਾਇਰ ਹੁਣ, ਤੇ ਉਹਦੇ ਟਾਇਰ ਉਹ ਵੇਚ ਦਾਂਗੇ ਜਿੰਨੇ ਕੁ ਹੋਏ। ਤੇ ਫਿਰ ਮੱਕੀ ਮੁੱਕੀ ਵੱਢ ਕੇ ਦੋ ਤਿੰਨ ਟਰੈਕਟਰਾਂ ਦੇ ਟਾਇਰ ਪਾਉਣੇ, ਉਦੋਂ ਪਾਵਾਂਗੇ। ਅੱਜ ਝੋਨੇ ਵਾਲੀ ਮਸ਼ੀਨ ਵੀ ਬਾਹਰ ਕੱਢੀ ਆ, ਕਿਉਂਕਿ ਇਹਦਾ ਵੀ ਇਹ ਆਪਾਂ ਉਹਨਾਂ ਦੇ ਛੱਡ ਕੇ ਆਉਣੀ ਆ ਕੁਬੋਟਾ ਵਾਲਿਆਂ ਦੇ, ਕਿਉਂਕਿ ਸੇਲ ਕਰ ਦੇਣੀ ਆ ਆਪਾਂ।
ਕਰਦੇ ਹਲੇ ਹੈਗਾ ਬਹੁਤ।
ਆਹ ਬੁਲਟ ਆਪਣਾ ਪੁੱਠੇ ਗੇਅਰਾਂ ਵਾਲਾ, 2003 ਮਾਡਲ ਆ ਇਹ। ਹਜੇ ਚੱਲੇ ਹੀ ਬਹੁਤ ਥੋੜ੍ਹਾ ਹੋਇਆ, 34,000 ਚੱਲਿਆ। ਇਹ ਪਿੱਤਰ ਚਲਾਉਂਦਾ ਹੁੰਦਾ। ਉਹ ਆਪਣਾ ਘੋੜਾ, ਮੈਨੂੰ ਤਾਂ ਉਹੀ ਵਧੀਆ ਲੱਗਦਾ ਚਲਾਉਣ ਨੂੰ। ਕਿਉਂ, ਗੋਟੀਆਂ ਤੁਹਾਡੇ ਕੋਲ ਹੈ ਤਾਂ ਹੈਗੀਆਂ ਨੇ।
ਕਿੰਨੇ ਨੰਬਰ ਦਾ ਲੱਗਦਾ?
ਪੇਟੀ ਤੇ ਰੱਖਿਆ ਹੋਇਆ, ਪੇਟੀ ਤੇ ਹੈਗਾ ਗੋਟੀ ਵਾਲਾ।
24 ਨੰਬਰ ਮੇਰੇ ਕੋਲ ਆ।
ਫਿਰ ਉਹ ਖੋਲ੍ਹ ਲਾ।
ਨਵਾਂ ਪੇਟੀ ਨਹੀਂ ਰੱਖਿਆ ਡੱਬਾ ਗੋਟੀ ਵਾਲਾ।
ਉਹ ਹੋਣਾ ਅੰਦਰ ਹੀ।
ਖੋਲ੍ਹ ਦੀ, ਆਹ ਵੇਟ ਖੋਲ੍ਹ ਲਾ ਉਹਦੇ ਨਾਲ। ਇਹ ਮਸ਼ੀਨ ਆਪਾਂ ਉਹਨਾਂ ਦੇ ਛੱਡ ਕੇ ਆਉਣੀ ਕੁਬੋਟਾ ਵਾਲਿਆਂ ਦੇ, ਕਿਉਂਕਿ ਚਲੋ ਜਿਹੜੇ ਵੀਰ ਨੇ ਘੱਟ ਪੈਸੇ ਲਾਉਣੇ ਹੋਣਗੇ ਲੈ ਲੂ।
ਇਹਨੂੰ ਫੁੱਲ ਭਰ ਲਾ, ਫਿਰ ਉਹ ਐਂਟਰ ਚ ਪਾ ਦੇ।
ਆਹਦੀ ਇੱਟ ਬਦਲਤੀ ਹੁਣ, ਉਹ ਸਪਰੇਅ ਵਾਲੇ ਦੀ ਇੱਟ ਖੋਲ੍ਹ ਕੇ ਇਹਨੂੰ ਲਾਤੀ ਤੇ ਇਹਦੇ ਵਿੱਚ ਪਲੇਟਾਂ ਸਹੀ ਆ ਗਈਆਂ। ਰੰਗ ਰੁੰਗ ਹੁਣ ਕਰ ਦਾਂਗੇ ਚਲੋ ਬਾਹਰਲੇ ਵਾਲੇ ਪਾਸੇ ਵਾਲੀਆਂ ਪਲੇਟਾਂ ਨੂੰ। ਹੁਣ ਛੋਟੇ ਟਰੈਕਟਰ ਹੀ ਚੱਲਣਗੇ ਵਾਹੀ ਨੂੰ।
ਆ ਦੂਜੇ ਹੋ ਗਿਆ ਆਪਣਾ ਕਮਰਾ ਖਾਲੀ। ਕਮਰਾ ਖਾਲੀ ਕਰਕੇ ਸਾਫ਼ ਸੂਫ ਕਰਕੇ ਅੰਦਰ ਲਾਤੇ ਟਰੈਕਟਰ ਤੇ ਦੂਜੇ ਵੀ ਅੰਦਰ ਲਾਉਨੇ ਆ ਹੁਣ ਜਿਹੜੇ ਜਿਹੜੇ ਵਿਹਲੇ ਹੋਈ ਜਾਣੇ ਆ, ਕਿਉਂਕਿ ਮੂੰਗੀ ਬੀਜਣੀ ਆ ਇਕੱਲੀ। ਮੂੰਗੀ ਤਾਂ ਆਪਣੇ ਕੋਲੇ ਹੈਗੇ ਆ ਛੋਟੇ ਟਰੈਕਟਰ, ਕਿਉਂਕਿ ਪਹਿਲਾਂ ਬਥੇਰੀ ਵਾਹੀ ਵਧੀਆ ਹੋਈ ਹੋਈ ਆ। ਹੁਣ ਇਹਨਾਂ ਨੇ ਠੋਕ ਕੇ ਵਾਹ ਦੇਣੇ ਆ ਪੂਰੇ ਤੇ ਹੁਣ ਇਹਨਾਂ ਨਾਲ ਕਰਾਂਗੇ ਆਪਾਂ। ਹੁਣ ਇਹ ਤਾਂ ਅੰਦਰ ਹੀ ਖੜਨਗੇ, ਇਹ ਨਿਕਲਣਗੇ ਵਾਹੀ ਨੂੰ ਬਸ ਦੋ ਟਰੈਕਟਰ ਹੁਣ ਕਣਕ ਦੇ ਵੱਢ 'ਚ। ਅੱਜ ਸਪਰੇਅ ਅੰਨੀਓਂ ਵਿਹਲੇ ਹੋਏ ਸੀ, ਦੂਜੀ ਸਪਰੇਹਾਂ ਅੰਨੀਓਂ ਕੱਖਾਂ ਵਾਲੀ ਸਾਰੇ ਖੱਤਿਆਂ 'ਚ ਕਰਤੀ। ਪਹਿਲੀ ਸੁੰਡੀ ਵਾਲੀ ਵੀ ਕੰਪਲੀਟ ਹੋ ਗਈ ਅੱਜ, ਹੁਣ ਦੂਜੀ ਸੁੰਡੀ ਵਾਲੀ ਸ਼ੁਰੂ ਕਰਨ ਲੱਗਿਆ, ਕਿਉਂਕਿ ਜਿੱਦਣ ਦੀ ਪਹਿਲੀ ਕਰੀ ਉਹਨੂੰ 14 ਦਿਨ, 17 ਦਿਨ ਹੋ ਗਏ ਅੱਜ ਕਰੀ ਨੂੰ। ਬਿਆਰੀ ਮੋਟਰਾਂ ਚੱਲੀਆਂ, ਚੱਲਦੀ ਆ। ਹਾਂਜੀ ਵੀਰੇ, ਆਹ ਦੇਖ ਲਓ ਜਿਹੜੀ ਜਿਹੜੀ ਦਵਾਈ ਆਪਾਂ ਪਾਉਂਦੇ ਆ। ਜੇ ਤੁਸੀਂ ਪਾਉਣੀ ਆ ਤਾਂ ਪਾ ਸਕਦੇ ਹੋ, ਨਹੀਂ ਪਾਉਣੀ ਤਾਂ ਵੀ ਕੋਈ ਦਿੱਕਤ ਨਹੀਂ ਹੈ ਨਾ। ਪਰ ਜਿਹੜੀ ਜਿਹੜੀ ਮੈਂ ਪਾਈ ਆ ਉਹ ਮੈਂ ਤੁਹਾਨੂੰ ਦੱਸ ਰਿਹਾ। ਇੱਕ ਤਾਂ ਆਹ ਸੁੰਡੀ ਤੋਂ ਪਾਈ ਆ ਬਾਇਰ ਦੀ 100 ml ਇੱਕ ਕਿੱਲੇ ਦੀ, ਠੀਕ ਆ। 100 ml ਪਾਈ ਆ ਸੁੰਡੀ ਤੋਂ ਹਨਾ, ਤੇ ਇਹ ਪਾਤੀ। ਤੇ ਨਾਲ ਇਹਦੇ ਵੀਰੇ ਪਾਇਆ ਵਾ ਆਹ ਜੀਵਾ, ਇਹ ਆ ਪ੍ਰੋਡਕਟ ਆ, ਠੀਕ ਆ। ਇਹ ਦੇਖ ਲਿਓ ਜੇ ਤੁਹਾਨੂੰ ਇਹਦੇ ਨਾਲ ਦਾ ਮਿਲਦਾ। ਇਹ ਪੈਂਦਾ 1 ਲੀਟਰ 3 ਕਿੱਲਿਆਂ ਤੇ, ਠੀਕ ਆ। ਇਹ ਵੀ ਗਰੋਥ ਲਈ ਆ। ਤੇ ਨਾਲ ਪਾਇਆ ਵੀਰੇ ਇਹਦੇ ਨੈਨੋ ਯੂਰੀਆ 400 ml, ਇਹ ਜਿਹੜਾ 32% ਵਾਲਾ ਵਾ। ਜਿਹੜਾ ਤੁਹਾਨੂੰ ਮਿਲਦਾ ਉਹ ਕਿੱਲੇ ਦੀ ਡੋਜ਼ ਹੋਊਗੀ ਤਾਂ ਉਹ ਵੀ ਪਾ ਸਕਦੇ ਹੋ ਨੈਨੋ ਯੂਰੀਆ ਹਨਾ। ਤੇ ਨਾਲ ਪਾਈ ਆ 1.5 ਕਿਲੋ 19-19, ਠੀਕ ਆ, ਉਹ ਪਈ ਆ 19-19। ਤੇ ਇਹ ਇੰਨੀ ਤੁਸੀਂ ਡੋਜ਼ ਇਹ ਦਵਾਈਆਂ ਕਰੀਆਂ ਨੇ ਆਪਾਂ। ਇਹ ਦੂਜੀ ਸਪਰੇਅ ਆਪਾਂ ਸ਼ੁਰੂ ਕਰੀ ਆ ਸੁੰਡੀ ਵਾਲੀ। ਤੇ ਜਿਹੜੀ ਇਸ ਮੱਕੀ ਤੇ ਸਪਰੇਅ ਕਰਨ ਲੱਗੇ ਆ, ਉਹ ਮੱਕੀ ਆਪਣੀ ਬਿਜਾਈ 16 ਫਰਵਰੀ ਦੀ ਆ। ਉਹ 16 ਤੋਂ 18 ਫਰਵਰੀ ਤੋਂ ਸ਼ੁਰੂ ਕਰਿਆ ਸੀ ਆਪਾਂ, 18 ਫਰਵਰੀ ਦੀ ਬਿਜਾਈ ਆ ਉਹ ਆਪਣੀ ਹਨਾ। ਤੇ ਇਹ ਇੰਨੇ ਤਰੀਕ ਦਾ ਆਪਣਾ ਮੱਕੀ ਲੱਗੀ ਹੋਈ ਆ ਤੇ ਅੱਜ ਦੂਜੀ ਸਪਰੇਅ ਸ਼ੁਰੂ ਹੋਈ ਆ ਸੁੰਡੀ ਵਾਲੀ। ਪਹਿਲੀ ਸਪਰੇਅ ਕਰੀ ਨੂੰ ਅੱਜ 17 ਦਿਨ ਹੋ ਗਏ ਆ, ਤਾਂ ਕਰਕੇ ਹੁਣ ਅੱਜ ਦੂਜੀ ਸਪਰੇਅ ਕਰਨ ਲੱਗੇ ਆ। ਤੇ ਇਹ ਮੈਂ ਤੁਸੀਂ ਕਿਉਂਕਿ ਮੈਨੂੰ ਕਹਿੰਦੇ ਹੁੰਦੇ ਵੀ ਵੀਰੇ ਦੱਸ ਦਿਆ ਕਰੋ ਜਿਹੜੀ ਜਿਹੜੀ ਚੀਜ਼ ਪਾਉਂਦੇ ਆ ਨਾ, ਤੇ ਇਹ ਚੀਜ਼ ਵੀਰੇ ਅੱਜ ਮੈਂ ਕਰਨ ਲੱਗਿਆ। ਬਾਕੀ ਤੁਹਾਡੀ ਵੀਰਾਂ ਦੀ ਇੱਛਾ ਵਾ ਵੀ ਤੁਸੀਂ ਇਹੀ ਕਰਨੀ ਆ ਜਾਂ ਤੁਸੀਂ ਹੋਰ ਕਰਦੇ ਹੋ, ਉਹ ਤੁਹਾਡਾ ਆਪੋ ਆਪਣਾ ਹੈਗਾ ਕੰਮ ਵੀਰੇ, ਤੁਸੀਂ ਦੇਖ ਲਓ ਹਨਾ, ਜਿਵੇਂ ਤੁਹਾਨੂੰ ਜਿਹੜੀ ਠੀਕ ਲੱਗਦੀ ਆ ਤੁਸੀਂ ਉਹ ਕਰ ਸਕਦੇ ਹੋ। ਲਓ ਜੀ, ਸਪਰੇਅ ਚੱਲਦੀ ਆ ਅੱਜ ਪੂਰੇ ਫੇਰ ਜ਼ੋਰਾਂ ਤੇ। ਦੂਜੀ ਸਪਰੇਅ ਸ਼ੁਰੂ ਹੋ ਗਈ ਸੁੰਡੀ ਵਾਲੀ। ਤੁਹਾਨੂੰ ਮੈਂ ਸਾਰੇ ਵੀਰਾਂ ਨੂੰ ਦਵਾਈ ਦਿਖਾਈ ਦਿੱਤੀ ਆ ਜਿਹੜੀ ਜਿਹੜੀ ਪਾਈ ਆ ਆਪਾਂ ਹਨਾ। ਤੇ ਤੁਸੀਂ ਵੀ ਵੀਰੇ ਬਾਹਲੇ ਵੀਰ ਪੁੱਛਣ ਲੱਗ ਜਾਂਦੇ ਵੀਰੇ ਸੁੰਡੀ ਤੋਂ, ਵੀਰੇ ਸਾਰਾ ਕੁਝ ਡਿਟੇਲ ਦੱਸਤਾ ਮੈਂ ਵੀ ਆਹ ਪਾਈ ਆ ਦਵਾਈ, ਆਹ ਪਾਈ ਆ ਹਨਾ, ਪੂਰੀ ਡਿਟੇਲ ਵਾਈਜ਼ ਦੱਸਿਆ। ਤੇ ਮੈਂ ਇਹ ਪਾਈ ਆ, ਤੁਸੀਂ ਜਿਵੇਂ ਮਰਜ਼ੀ ਪਾ ਲਿਓ ਹਨਾ। ਤੇ ਪੂਰੀ ਵਧੀਆ ਰੰਗ ਬੰਨ ਬੰਨ੍ਹ ਦੂ ਮੱਕੀ ਦੇ।
ਤੇ ਜਿਹੜੇ ਵੀਰ ਕਈ ਮੈਨੂੰ ਪੁੱਛਦੇ ਆ ਵੀਰੇ ਮੱਕੀ ਸਾਡੀ ਮਾੜੀ ਆ ਜਾਂ ਇੱਦਾਂ, ਵੀਰੇ ਸਾਰੀ ਸਹੀ ਕਰ ਦੂ। ਪਹਿਲਾਂ ਵਾਲੀ ਜਿਹੜੀ ਮੈਂ ਦੱਸੀ ਸੀ ਉਹ ਵੀ ਪੂਰੀ ਵਧੀਆ ਸੀ, ਆ ਹੁਣ ਆ ਇਹ ਵੀ ਪੂਰੀ ਵਧੀਆ ਕਰ ਦੂ ਵੀਰੇ ਮੱਕੀ ਤੁਹਾਡੀ ਸਾਰਿਆਂ ਦੀ। ਤੇ ਬਾਕੀ ਵੀਰੇ ਆਪਣਾ ਮਿਹਨਤ ਕਰਨ ਦਾ ਫਰਜ਼ ਆ, ਮਿਹਨਤ ਕਰੀਏ ਪੂਰੀ ਦੱਬ ਕੇ। ਇਸ ਸਾਲ ਸਾਰੇ ਜਾਣੇ ਵੀਰ ਵਧੀਆ ਝਾੜ ਕੱਢੀਏ ਆਪਣੀ ਫਸਲ ਦਾ। ਚਲੋ ਵਾਹਿਗੁਰੂ ਅੱਗੇ ਅਰਦਾਸ ਆ ਕਿ ਸਾਰੇ ਜਾਣੇ ਵਧੀਆ ਝਾੜ ਕੱਢੀਏ ਆਪਣੀਆਂ ਆਪਣੀਆਂ ਫਸਲਾਂ ਦਾ, ਠੀਕ ਨੀ? ਬਹੁਤ ਚੰਗਾ ਲੱਗਦਾ ਜਦੋਂ ਵੀਰ ਕਹਿੰਦੇ ਆ ਕਿ ਬਈ ਤੁਹਾਨੂੰ ਦੇਖ ਕੇ ਵੀਰੇ ਅਸੀਂ ਖੇਤੀ ਕਰਨ ਲੱਗ ਗਏ ਜਾਂ ਇਦਾਂ ਦੀਆਂ ਗੱਲਾਂ, ਹਨਾ। ਤੇ ਬਾਹਲਾ ਚੰਗਾ ਤਾਂ ਉਦਣ ਲੱਗਿਆ, ਇੱਕ ਦਿਨ ਨਾ ਭੈਣ ਨੇ ਕਿਸੇ ਨੇ ਮੈਸੇਜ ਕਰਿਆ ਮੈਨੂੰ ਇੰਸਟਾਗ੍ਰਾਮ ਤੇ, ਹਨਾ। ਤੇ ਉਹਨੇ ਜਾਣੀ ਕਿ ਭੈਣ ਦੇ ਮੈਸੇਜ ਨੇ ਨਾ ਇੰਨਾ ਇਮੋਸ਼ਨਲ ਕਰਿਆ ਨਾ ਮੈਨੂੰ। ਕਹਿੰਦੀ ਵੀਰੇ ਵੀ ਤੁਸੀਂ ਨਾ ਮੇਰੇ ਜਮਾਂ ਹੀ ਡੈਡੀ ਵਰਗੇ ਲੱਗਦੇ ਹੋ, ਹਨਾ। ਬਈ ਵੀ ਉਹ ਵੀ ਐਵੇਂ ਸਾਦਗੀ 'ਚ ਹੀ ਰਹਿੰਦੇ ਸੀਗੇ, ਵੀ ਹੁਣ ਇਸ ਦੁਨੀਆ ਤੇ ਹੈ ਨਹੀਂ, ਵੀ ਤੁਹਾਡੀ ਵੀਡੀਓ ਜਾਂ ਤੁਹਾਨੂੰ ਦੇਖ ਕੇ ਮੈਨੂੰ ਉਹਨਾਂ ਦੀ ਬਹੁਤ ਯਾਦ ਆਉਂਦੀ ਆ, ਵੀ ਮੈਂ ਵੀ ਖੇਤੀ ਨੂੰ ਬਹੁਤ ਪਸੰਦ ਕਰਦੀ ਆ ਕਰਨਾ, ਤੇ ਵੀ ਮੇਰਾ ਵੱਸ ਨਹੀਂ ਚੱਲਦਾ, ਵੀ ਮੇਰਾ ਭਰਾ ਹੈਗਾ, ਵੀ ਮੈਂ ਉਹਨੂੰ ਕਹਿੰਦੀ ਆ ਵੀ ਤੂੰ ਵੀ ਕਰਿਆ ਕਰ, ਹਨਾ। ਤੇ ਜਦੋਂ ਭੈਣ ਨੇ ਇਹ ਗੱਲਾਂ ਕਹੀਆਂ, ਹਨਾ, ਕਿ ਮਨ ਨੂੰ ਬੜਾ ਚੰਗਾ ਲੱਗਿਆ ਸੁਣ ਕੇ ਇਹ ਗੱਲਾਂ ਕਿ ਚਲੋ ਭੈਣਾਂ ਵੀ ਪਸੰਦ ਕਰਦੀਆਂ ਨੇ, ਹਨਾ, ਤੇ ਚੰਗੀਆਂ ਗੱਲਾਂ ਨੇ। ਚਲੋ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੂੰ ਚੰਗੇ ਲੱਗਦੇ ਆ, ਤੇ ਜਿਨ੍ਹਾਂ ਨੂੰ ਨਹੀਂ ਵੀ ਚੰਗੇ ਲੱਗਦੇ ਉਹਨਾਂ ਦਾ ਵੀ ਧੰਨਵਾਦ। ਕਿਉਂਕਿ ਪਤਾ ਕੀ ਹੁੰਦਾ ਵੀਰੇ, ਸਾਰਿਆਂ ਨੂੰ ਕੋਈ ਚੰਗਾ ਨਹੀਂ ਲੱਗ ਸਕਦਾ। ਤੇ ਵੀ ਕਹੀਏ ਵੀ ਹਾਂ ਸਾਰਿਆਂ ਨੂੰ ਮੈਂ ਵਧੀਆ ਲੱਗਾ, ਨਹੀਂ, ਕਿਸੇ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਕਿਸੇ ਨੂੰ ਨਹੀਂ ਚੰਗੀ ਲੱਗੂ। ਉਹਦੇ ਵਿੱਚ ਮੇਰੇ ਮਨ ਦੇ ਵਿੱਚ ਕਿਸੇ ਲਈ ਕੋਈ ਉਹ ਨਹੀਂ ਹੈਗਾ, ਕਿਉਂਕਿ ਹਰੇਕ ਦਾ ਹੁੰਦਾ। ਮੈਨੂੰ ਵੀ ਐਵੇਂ ਹੀ ਆ, ਕਿਸੇ ਦੀ ਵੀਡੀਓ ਚੰਗੀ ਲੱਗਦੀ ਆ, ਕਿਸੇ ਦੀ ਵੀਡੀਓ ਨਹੀਂ ਚੰਗੀ ਲੱਗਦੀ। ਇੱਕ ਨਾ ਉਹ ਤੇ YouTube ਤੇ ਚੈਨਲ ਆ ਬਰੋਟੋਮੋਟਿਵ ਕਰਕੇ, ਉਹ ਨਾ ਦੋ ਭਰਾ ਵਾ। ਉਹ ਯਾਰ ਉਹ ਭਰਾਵਾਂ ਦਾ ਪਿਆਰ ਹੀ ਮੈਨੂੰ ਇੰਨਾ ਚੰਗਾ ਲੱਗਦਾ। ਤੁਸੀਂ ਦੇਖਿਓ ਉਹਨਾਂ ਦੇ ਗੱਡੀਆਂ ਦਾ ਕੰਮ ਕਰਦੇ ਆ ਉਹ। ਮੈਂ ਬਹੁਤ ਟਾਈਮ ਤੋਂ, ਜਦੋਂ ਤੋਂ ਉਹਨੇ ਸਟਾਰਟ ਕਰਿਆ ਸੀ ਨਾ ਵੱਡੇ ਭਰਾ ਨੇ ਗੱਡੀਆਂ ਦਾ ਕੰਮ, ਮੈਂ ਉਹਨੂੰ ਜਦ ਤੋਂ ਯਾਨੀ ਕਿ ਉਹਨੂੰ ਪੂਰਾ ਫੋਲੋ ਕਰਦਾ, ਹਨਾ, ਵੀ ਦੇਖਦਾ ਉਹਨਾਂ ਨੂੰ ਗੱਡੀਆਂ ਦਾ, ਕਿਉਂਕਿ ਸ਼ੌਂਕ ਆ, ਉਹ ਡੈਂਟਿੰਗ ਪੇਂਟਿੰਗ ਦਾ ਕਰਦੇ ਆ ਕੰਮ, ਹਨਾ। ਤੇ ਉਹ ਇੰਨਾ ਕੁ ਜਮਾਂ ਹੀ ਡਾਊਨ ਤੋਂ, ਜ਼ੀਰੋ ਤੋਂ ਜਦੋਂ ਤੋਂ ਸ਼ੁਰੂ ਹੋਏ ਹੋਏ ਆ ਬੰਦੇ, ਅੱਜ ਉਹ ਪੂਰੇ ਵਧੀਆ ਸਕਸੈਸ ਬਣੇ ਹੋਏ ਆ, ਵੀ ਪੂਰੇ ਟੌਪ ਦੇ ਉਹ ਚ ਬਣ ਚੱਲੇ। ਉਹ ਪੂਨੇ ਦੇ ਵਿੱਚ ਕੰਮ ਕਰਦੇ ਆ ਉਹ, ਬੜੇ ਵਧੀਆ ਯਾਰ। ਉਹਨਾਂ ਦੇ ਦੇਖਿਓ ਬਲੌਗ ਦੇਖ ਕੇ ਕਿੰਨਾ ਵਧੀਆ ਸਿੱਖਣ ਨੂੰ ਮਿਲਦਾ।
ਨਾਲੇ ਤਾਂ ਉਹ ਹੁਣ YouTube ਤੋਂ ਕਮਾਈ ਕਰਦੇ ਆ ਤੇ ਨਾਲੇ ਦੂਜੇ ਲੋਟ ਕੰਮ ਆਉਂਦਾ ਉਹਨਾਂ ਨੂੰ ਕਿ YouTube ਤੋਂ ਹੀ ਕਿੰਨਾ ਕੰਮ ਆਈ ਜਾਂਦਾ ਹਨਾ, ਕਿ ਕੰਮ ਮਿਲਦਾ Instagram ਤੇ ਮਿਲੀਅਨ ਦੇ ਵਿੱਚ ਫੋਲੋਅਰ ਬਣ ਚੱਲੇ ਉਹਨਾਂ ਦੇ ਸਾਰਿਆਂ। ਤੇ ਚੰਗੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਾਰਿਆਂ ਨੂੰ ਵਧੀਆ ਲੱਗੀਏ, ਕਿ ਚਲੋ ਬਸ ਐਂ ਆ ਕਿ ਆਪਣੀ ਕੋਸ਼ਿਸ਼ ਆ ਕਿ ਆਪਾਂ ਵੀਡੀਓ ਸਾਰੀ ਨੌਲੇਜ ਵਾਲੀ ਪਾਈਏ, ਕੋਈ ਗਲਤ ਚੀਜ਼ ਵਾਲੀ ਵੀਡੀਓ ਨਹੀਂ ਆਪਾਂ ਪਾ ਸਕਦੇ। ਤੇ ਇੱਥੇ ਇਹ ਮੋਟਰ ਤੇ ਤਾਂ ਕਰਨੀ ਆ ਆਪਾਂ ਕੱਲ੍ਹ ਨੂੰ ਸਪਰੇ, ਕਿਉਂਕਿ ਉਧਰ ਪੰਪ ਭਰਨ ਨੂੰ ਜਗ੍ਹਾ ਹੈ ਨਹੀਂ ਸੀ, ਤਾਂ ਕਰਕੇ ਉਰੇ ਭਰਨ ਆਏ ਆ। ਹੁਣ ਇੱਥੇ ਕਰਕੇ ਦੂਜੀ ਮੋਟਰ ਤੇ ਜਾਣਗੇ ਕਰਨ। ਉਹੀ ਉਹੀ ਦਵਾਈ ਪਾਈ ਆ ਜਿਹੜੀ ਮੈਂ ਤੁਹਾਨੂੰ ਦੱਸੀ ਸੀਗੀ, ਤੇ ਸੇਮ ਉਵੇਂ ਪਾ ਸਕਦੇ ਹੋ ਤੁਸੀਂ। ਆਹ ਦੇਖ ਲਓ, ਸਾਰੀ ਦਵਾਈ ਉਵੇਂ ਹੀ ਸੇਮ ਪਾਈ ਆ ਆਪਾਂ। ਤੇ ਜੀਵਾ ਪਾਤੀ 3 ਕਿੱਲਿਆਂ ਤੇ, ਨੈਨੋ ਯੂਰੀਆ ਹੋ ਗਿਆ, ਤੇ ਆਹ ਸੁੰਡੀ ਵਾਲੀ ਹੋ ਗਈ, ਤੇ ਨਾਲ 19-19 ਹੋ ਗਈ। 2 ਲੀਟਰ ਪਾਏ ਅਰਸਾਦ ਇਹਦੇ, 2 ਲੀਟਰ ਉਹ ਦੋ ਪੂਰੇ ਤੇ ਇੱਕ ਚੋਂ 200 100। ਹਾਂ, ਤੇ ਦੂਜਾ ਦੋ ਪੂਰੇ ਤੇ ਇੱਕ ਚੋਂ 400। ਹਾਂ, ਬਸ ਸਾਰੀ ਦਵਾਈ ਵੀਰੇ ਉਵੇਂ ਹੀ ਪਾਈ ਆ। ਇਹ ਹੁਣ ਅੱਜ ਕੱਲੀ ਇੱਕ ਹੀ ਸੁੰਡੀ ਵਾਲੀ ਆ, ਬਾਕੀ ਸਾਰੀਆਂ ਦਵਾਈਆਂ ਤਾਕਤ ਵਾਲੀਆਂ ਹੀ। ਇਹਦਾ ਵੀ ਰਿਜ਼ਲਟ ਦਿਖਾਵਾਂਗੇ ਫਿਰ ਮੱਕੀ ਤੇ ਕੀ ਬਣਦਾ। ਹਾਂਜੀ ਵੀਰੇ, ਅੱਜ ਚੱਲਦੀ ਆ ਗਰੇਡਿੰਗ ਪੁਖਰਾਜ ਦੀ। ਇਹ ਪੁਖਰਾਜ ਦੇਖ ਲਓ, ਆਪਣਾ ਫਰਵਰੀ ਮਹੀਨੇ ਦਾ ਪੱਟਿਆ ਹੋਇਆ, ਸਭ ਤੋਂ ਅਗੇਤਾ ਪੁਖਰਾਜ ਪੱਟ ਕੇ ਰੱਖਦਾ ਸੀ, ਜਿਹਦੀ ਆਪਾਂ ਸਿਆਲਾਂ ਦੇ ਵਿੱਚ ਬਹੁਤ ਟਾਈਮ ਤੇ ਬੇਲ ਵੱਢੀ ਸੀ। ਤੁਸੀਂ ਦੇਖ ਲਓ, ਕਹਿ ਦਿੰਦੇ ਨਾ ਆਪਾਂ ਵੀ ਰੰਗ ਪੁਖਰਾਜ ਦਾ ਉਹ ਹੋ ਜਾਂਦਾ ਵੀ ਲਾਲ ਪੈ ਜਾਂਦਾ, ਦੇਖ ਲਓ ਬਿਲਕੁਲ ਚਿੱਟੇ ਦਾ ਚਿੱਟਾ ਪਿਆ ਪੁਖਰਾਜ। ਕੋਈ ਲਾਲ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪੂਰੀ ਵਧੀਆ ਗਰੇਡਿੰਗ ਚੱਲਦੀ ਆ, ਐਨ ਪੂਰਾ ਸਾਫ ਸੁਥਰਾ ਰੰਗ ਰੂਪ ਐਨ ਪੂਰਾ ਵਧੀਆ ਵਾ ਪੁਖਰਾਜ ਦਾ। ਇਹ ਆਪਣਾ ਨਵਾਂ ਬੀਜ ਆ ਜਿਹੜਾ ਆਪਾਂ ਆਪਦੇ ਲਈ ਖੁਦ ਦੇ ਲਈ ਰੱਖਣਾ। ਇਹ ਪੁਖਰਾਜ ਸਾਰਾ ਆਪਾਂ ਸੀਡ ਦੇ ਵਿੱਚ ਹੀ ਰੱਖਣਾ ਵੀਰੇ, ਤੇ ਕਿਉਂਕਿ ਦੇਖ ਲਓ ਪੂਰੀ ਲੰਬੀ ਚਾਲ ਦਾ ਆਲੂ ਆ। ਆਹ ਦੇਖ ਲਓ, ਇਹ ਪੁਖਰਾਜ ਆ ਵੀਰੇ, ਉਹ ਦੇਖ ਲਓ ਕੋਈ ਰੰਗ ਲਾਲ ਹੋਇਆ ਜਾਂ ਕੁਛ ਹੋਇਆ, ਪੂਰੇ ਦੂਜੇ ਮਹੀਨੇ ਦਾ ਪੱਟ ਕੇ ਅੰਦਰ ਰੱਖਿਆ ਹੋਇਆ ਸੀਗਾ, ਢੇਰ ਲਾਇਆ ਹੋਇਆ ਸੀ ਅੰਦਰ ਰੱਖ ਕੇ। ਦੇਖ ਲਓ ਕਿਵੇਂ ਲੰਬੀ ਚਾਲ ਦਾ ਪੂਰਾ ਆਲੂ। ਇਹਦਾ ਤਾਂ ਰਾਸ਼ਨ ਵੀ ਨਹੀਂ ਸੇਲ ਕੀਤਾ ਆਪਾਂ।
ਸਾਰਾ ਆਪਾਂ ਇਹਨੂੰ ਸੀਡ ਦੇ ਵਿੱਚ ਹੀ ਯੂਜ਼ ਕਰ ਰਹੇ ਹਾਂ। ਹੈਲੋ। ਕਿਉਂਕਿ ਨਵੇਂ ਬੀਜ ਦਾ ਤਾਂ ਆਪਾਂ ਵੀਰੇ ਰਾਸ਼ਨ ਵੀ ਨਹੀਂ ਸੇਲ ਕਰਨਾ, ਕਿਉਂਕਿ ਰਾਸ਼ਨ ਬੀਜ ਆਪਾਂ ਨੂੰ ਆਪ ਨੂੰ ਖੁਦ ਨੂੰ ਜ਼ਿਆਦਾ ਲੋੜ ਆ, ਤੇ ਜਿਹੜੇ ਵੀਰਾਂ ਨੂੰ ਉਦੋਂ ਲੋੜ ਹੋਊਗੀ ਤਾਂ ਆਪਾਂ ਇਹ ਵੱਡਾ ਸਾਈਜ਼ ਦੇ ਦਾਂਗੇ। ਆਹ ਇਹਦਾ ਵੱਡਾ ਸਾਈਜ਼ ਆ, ਆਹ ਦੇਖ ਲਓ, ਆਹ ਦੇਖ ਲਓ, ਐਵੇਂ ਲੰਬਾ ਲੰਬਾ ਆਲੂ ਆ ਪੂਰਾ। ਆਹ ਸਾਰਾ ਇਹਦਾ ਵੱਡਾ ਸਾਈਜ਼ ਆ, ਇਹ ਵੀ ਆਪਾਂ ਸਟੋਰ ਕਰ ਦੇਣਾ, ਇਹ ਵੀ ਕੋਈ ਆਪਾਂ ਸੇਲ ਨਹੀਂ ਕਰਨਾ ਹੈਗਾ, ਕਿਉਂਕਿ ਵੱਢ ਕੇ ਬੀਜਿਆ ਜਾਣਾ ਇਹ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਵਿੱਚ ਇਹਦੇ ਛੋਟਾ ਸਾਈਜ਼ ਵੀ ਆ ਦੇਖ ਲਓ, ਹਨਾ। ਤੇ ਇਹ ਸਾਰਾ ਮਾਲ ਆਪਾਂ ਸੇਲ ਕਰ ਲੈਣਾ ਸਟੋਰ, ਬਾਅਦ ਚੋਂ ਸੇਲ ਕਰਾਂਗੇ। ਤੇ ਹੁਣ ਇਹਦੀ ਚੱਲਦੀ ਆ ਗਰੇਡਿੰਗ, ਅੱਜ ਮੁੱਕ ਜੂਗਾ ਕੰਮ, ਕੱਲ੍ਹ ਨੂੰ ਲੋਡਿੰਗ ਦੀਆਂ ਟਰਾਲੀਆਂ ਜੇ ਮੁੜ ਆਉਣ ਤਾਂ ਫਿਰ ਕੱਲ੍ਹ ਨੂੰ ਲੋਡ ਕਰਦੇ ਆ ਇਹਦਾ ਮਾਲ।